ਤੁਸੀਂ ਭਾਵੇਂ ਫਰਿਸ਼ਤੇ ਵੀ ਬਣ ਜਾਓ, ਤਾਂ ਵੀ ਤੁਹਾਨੂੰ ਬੁਰਾ ਕਹਿਣ ਵਾਲੇ ਤੁਹਾਡੇ ਆਸ-ਪਾਸ ਹੀ ਰਹਿਣਗੇ। ਖਾਮੋਸ਼ੀ ਦਾ ਵੀ ਆਪਣਾ ਇੱਕ ਰੁਤਬਾ ਹੁੰਦਾ ਹੈ, ਬਸ ਸਮਝਣ ਵਾਲੇ ਬਹੁਤ ਘੱਟ ਹੁੰਦੇ ਨੇ। ਅਕਸਰ ਝੂਠੇ ਇਨਸਾਨ ਦੀਆਂ ਗੱਲਾਂ ਮਿੱਠੀਆਂ ਲੱਗਦੀਆਂ ਨੇ ਤੇ ਸੱਚੇ ਇਨਸਾਨ ਦੀਆਂ ਗੱਲਾਂ ਕੌੜੀਆਂ। ਅਪਮਾਨ ਜੇਕਰ ਵਾਰ-ਵਾਰ ਆਪਣਿਆਂ ਤੋਂ ਹੀ ਮਿਲੇ ਤਾਂ ਸ਼ਬਦਾਂ ਦਾ ਵਿਵਾਦ ਉਚਿਤ ਨਹੀਂ ਹੈ, ਕਿਉਂਕਿ ਜੋ ਵਿਅਕਤੀ ਤੁਹਾਡੇ ਮਹੱਤਵ ਨੂੰ ਹੀ ਸਮਝ ਨਹੀਂ ਪਾਇਆ, ਉਹ ਤੁਹਾਡੇ ਸ਼ਬਦ ਜਾਂ ਭਾਵਨਾਵਾਂ ਨੂੰ ਕੀ ਸਮਝੇਗਾ। ਜ਼ਿੰਦਗੀ ਵਿੱਚ ਕੁਝ ਲੋਕਾਂ ਦਾ ਖਹਿੜਾ ਛੱਡਣਾ ਪੈਂਦਾ ਹੈ, ਘਮੰਡ ਲਈ ਨਹੀਂ, ਬਲਕਿ ਆਪਣੇ ਆਤਮ ਸਨਮਾਨ ਲਈ। ਇੰਨੇ ਪਲ ਤਾਂ ਮੈਂ ਤੇਰੇ ਨਾਲ ਵੀ ਨਹੀਂ ਲੰਘਾਏ, ਜਿੰਨੀਆਂ ਰਾਤਾਂ ਦੀ ਤੂੰ ਮੈਥੋਂ ਨੀਂਦ ਖੋਹ ਲਈ ਹੈ। ਅੱਜ ਦੀ ਸੱਚਾਈ ਹੈ ਕਿ ਜਦੋਂ ਤੁਹਾਡੀ ਗੱਲ ਕਿਸੇ ਨਾਲ ਘੱਟ ਹੋਣ ਲੱਗੇ ਤਾਂ ਸਮਝ ਲਿਓ ਉਸ ਦੀ ਗੱਲ ਕਿਸੇ ਹੋਰ ਨਾਲ ਜ਼ਿਆਦਾ ਹੋਣ ਲੱਗ ਗਈ ਹੈ। ਕਈ ਰਸਤੇ ਨੇ ਕੁਝ ਕਹਿਣ ਦੇ, ਪਰ ਉਹਨਾਂ ਵਿੱਚ ਇੱਕ ਰਸਤਾ ਇਹ ਵੀ ਹੁੰਦਾ ਹੈ ਕਿ ਕੁਝ ਵੀ ਨਾ ਕਹਿਣਾ। ਉਹ ਸਾਨੂੰ ਦੱਸ ਰਹੇ ਨੇ ਕਿ ਨਜ਼ਰਅੰਦਾਜ਼ ਕਿਵੇਂ ਕਰਦੇ ਨੇ, ਪਰ ਇੱਕ ਦਿਨ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਅਫਸੋਸ ਕਿਵੇਂ ਕਰਦੇ ਨੇ। ਜੋ ਲੋਕ ਜ਼ਿਆਦਾ ਪਿਆਰ ਜਤਾਉਂਦੇ ਨੇ, ਅਕਸਰ ਇੱਕ ਦਿਨ ਛੱਡ ਕੇ ਚਲੇ ਜਾਂਦੇ ਨੇ। ਹਰ ਖੁਸ਼ੀ ਨੂੰ ਖੁਸ਼ੀ ਤੇ ਗਮ ਨੂੰ ਗਮ ਨਾ ਸਮਝੋ। ਜੇਕਰ ਇਸ ਦੁਨੀਆ ਵਿੱਚ ਜਿਉਣਾ ਹੈ ਤਾਂ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝੋ। ਹਰ ਗੱਲ 'ਤੇ ਅਸੀਂ ਹੀ ਗਲਤ ਨਹੀਂ ਸੀ, ਕਾਸ਼ ਤੂੰ ਆਪਣੀਆਂ ਗਲਤੀਆਂ ਵੀ ਦੇਖੀਆਂ ਹੁੰਦੀਆਂ। ਹੰਕਾਰ ਇੱਕ ਅਜਿਹੀ ਦੌੜ ਹੈ ਜਿੱਥੇ ਹਰ ਜਿੱਤਣ ਵਾਲਾ ਹਾਰ ਜਾਂਦਾ ਹੈ। ਨਾ ਆਵਾਜ਼ ਹੋਈ, ਨਾ ਤਮਾਸ਼ਾ ਹੋਇਆ, ਬੜੀ ਖਾਮੋਸ਼ੀ ਨਾਲ ਟੁੱਟ ਗਿਆ ਇੱਕ ਭਰੋਸਾ ਜੋ ਤੇਰੇ ਉੱਪਰ ਸੀ। ਹਮੇਸ਼ਾ ਉਸ ਇਨਸਾਨ ਨੂੰ ਸੰਭਾਲ ਕੇ ਰੱਖੋ ਜਿਸ ਨੇ ਤੁਹਾਨੂੰ ਇਹ ਤਿੰਨ ਚੀਜ਼ਾਂ ਭੇਟ ਕੀਤੀਆਂ ਨੇ: ਸਾਥ, ਸਮਾਂ ਤੇ ਇੱਜ਼ਤ। ਕਿਸੇ ਨੂੰ ਭੁੱਲਣ ਦੀ ਕੋਸ਼ਿਸ਼ ਕਦੇ ਨਾ ਕਰੋ। ਇਹ ਉਹ ਦਵਾਈ ਹੈ ਜੋ ਜ਼ਖਮਾਂ ਨੂੰ ਹੋਰ ਵੀ ਤਾਜ਼ਾ ਕਰ ਦਿੰਦੀ ਹੈ। ਮੈਂ ਸ਼ੀਸ਼ਾ ਹਾਂ ਤੇ ਸ਼ੀਸ਼ਾ ਹੀ ਰਹਾਂਗਾ। ਫਿਕਰ ਤਾਂ ਉਹ ਕਰਨ ਜਿਨ੍ਹਾਂ ਦੀ ਸ਼ਕਲ 'ਤੇ ਕੁਝ ਹੋਰ ਤੇ ਦਿਲ 'ਤੇ ਕੁਝ ਹੋਰ ਹੈ। ਕਮਾਲ ਦਾ ਤਾਅਨਾ ਦਿੱਤਾ ਅੱਜ ਕਿਸੇ ਨੇ ਕਿ ਜੇਕਰ ਉਹ ਤੇਰਾ ਹੈ ਤਾਂ ਤੇਰੇ ਕੋਲ ਕਿਉਂ ਨਹੀਂ। ਮੁਸਾਫ਼ਰ ਕੱਲ੍ਹ ਵੀ ਸੀ ਤੇ ਮੁਸਾਫ਼ਰ ਅੱਜ ਵੀ ਹਾਂ। ਕੱਲ੍ਹ ਆਪਣਿਆਂ ਦੀ ਤਲਾਸ਼ ਵਿੱਚ ਸੀ ਤੇ ਅੱਜ ਆਪਣੀ ਤਲਾਸ਼ ਵਿੱਚ ਹਾਂ। ਦਰਦ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤੁਹਾਨੂੰ ਤਕਲੀਫ਼ ਦਿੰਦਾ ਹੈ ਤੇ ਦੂਸਰਾ ਤੁਹਾਨੂੰ ਬਦਲ ਦਿੰਦਾ ਹੈ। ਮੈਂ ਤੇਰੀ ਹਰ ਚਾਲ ਤੋਂ ਵਾਕਫ਼ ਹਾਂ, ਕਿਉਂਕਿ ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਧੋਖੇਬਾਜ਼ਾਂ ਨਾਲ ਹੀ ਗੁਜ਼ਰਿਆ ਹੈ। ਕਿਸੇ ਦੀ ਨਜ਼ਰ ਵਿੱਚ ਤੁਸੀਂ ਚੰਗੇ ਹੋ, ਕਿਸੇ ਦੀ ਨਜ਼ਰ ਵਿੱਚ ਤੁਸੀਂ ਬੁਰੇ ਹੋ। ਸੱਚ ਤਾਂ ਇਹ ਹੈ ਕਿ ਤੁਸੀਂ ਜਿਸ ਦੀ ਵੀ ਜਿਵੇਂ ਦੀ ਜ਼ਰੂਰਤ ਹੈ, ਉਸੇ ਲਈ ਤੁਸੀਂ ਉਵੇਂ ਦੇ ਹੀ।
ਬੁਰਿਆਈ ਦਿਲ 'ਚ ਰੱਖਣ ਤੋਂ ਬਿਹਤਰ ਹੈ ਇਨਸਾਨ ਨਾਰਾਜ਼ਗੀ ਜ਼ਾਹਿਰ ਕਰ ਦੇਵੇ। ਮੈਂ ਉਹ ਖੁਸ਼ਨਸੀਬ ਇਨਸਾਨ ਹਾਂ ਜੋ ਹਰ ਕਿਸੇ ਨੂੰ ਮਤਲਬ 'ਤੇ ਹੀ ਯਾਦ ਆਉਂਦਾ। ਵਜ੍ਹਾ ਚਾਹੇ ਜੋ ਵੀ ਹੋਵੇ, ਪਰ ਧੋਖਾ ਧੋਖਾ ਹੀ ਹੁੰਦਾ। ਇੱਜ਼ਤ ਤਾਂ ਸਭ ਨੂੰ ਚਾਹੀਦੀ ਹੈ, ਪਰ ਲੋਕ ਲੈ ਤਾਂ ਲੈਂਦੇ ਨੇ, ਪਰ ਵਾਪਸ ਦੇਣਾ ਭੁੱਲ ਜਾਂਦੇ ਨੇ। ਪਿਆਰ ਵਿੱਚ ਤਾਂ ਬਸ ਭਰੋਸਾ ਹੋਣਾ ਚਾਹੀਦਾ ਹੈ, ਸ਼ੱਕ ਤਾਂ ਪੂਰੀ ਦੁਨੀਆ ਕਰਦੀ ਹੈ। ਤਮਾਸ਼ਾ ਬਣ ਗਈ ਏ ਜ਼ਿੰਦਗੀ, ਕੁਝ ਕਹੀਏ ਤਾਂ ਵੀ ਬੁਰੇ ਤੇ ਕੁਝ ਨਾ ਕਹੀਏ ਤਾਂ ਵੀ ਬੁਰੇ। ਸਾਰੀ ਉਮਰ ਲੋਕ ਤੁਹਾਡੇ ਦੋਸਤ ਬਣੇ ਰਹਿਣਗੇ, ਬਸ ਉਮਰ ਭਰ ਲਈ ਤੁਸੀਂ ਲੋਕਾਂ ਦੇ ਕੰਮ ਆਉਂਦੇ ਰਹੋ। ਕਤਲ ਕਰਕੇ ਜਾਂਦਾ ਤਾਂ ਦੁਨੀਆ ਦੀਆਂ ਨਜ਼ਰਾਂ ਵਿੱਚ ਆ ਜਾਂਦਾ। ਕਾਤਲ ਚਲਾਕ ਸੀ, ਮੁਹੱਬਤ ਵਿੱਚ ਧੋਖਾ ਦੇ ਕੇ ਚਲਾ ਗਿਆ। ਅਸੀਂ ਆਪਣੇ ਲਈ ਵਕਤ ਨਹੀਂ ਕੱਢ ਸਕੇ, ਫਿਰ ਵੀ ਵਕਤ ਨੇ ਸਾਡੇ ਵਿੱਚੋਂ ਰਿਸ਼ਤਾ ਕੱਢ ਦਿੱਤਾ। ਰਿਸ਼ਤੇ ਦਾ ਮਰ ਜਾਣਾ ਉਨੀ ਤਕਲੀਫ ਨਹੀਂ ਦਿੰਦਾ ਜਿੰਨੀ ਰਿਸ਼ਤੇ ਦੇ ਹੁੰਦੇ ਹੋਏ ਅਹਿਸਾਸ ਦਾ ਮਰ ਜਾਣਾ ਤਕਲੀਫ ਦਿੰਦਾ ਹੈ। ਕਿਸੇ ਨੇ ਮੈਨੂੰ ਪੁੱਛਿਆ ਕਿ ਅੱਜ ਕੱਲ੍ਹ ਕੀ ਕਰਦੇ ਹੋ? ਮੈਂ ਵੀ ਕਹਿ ਦਿੱਤਾ, ਮੁਹੱਬਤ ਤੇ ਭਰੋਸਾ ਛੱਡ ਕੇ ਸਭ ਕੁਝ ਕਰਦੇ ਹਾਂ। ਖੁਸ਼ ਰਹਿਣ ਦੇ ਲਈ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੇਕਰ ਕੋਈ ਖੁਦ ਨਾ ਮਿਲੇ ਤਾਂ ਆਪਣੇ ਆਪ ਨੂੰ ਪਿਆਰ ਕਰਿਓ। ਖਾਮੋਸ਼ੀ ਦੀ ਵਜ੍ਹਾ ਤੇਰੇ ਨਾਲ ਇਸ਼ਕ ਹੈ, ਨਹੀਂ ਤਾਂ ਤੈਨੂੰ ਤਮਾਸ਼ਾ ਅਸੀਂ ਵੀ ਬਣਾ ਦਿੰਦੇ। ਦਿਖਾਵੇ ਦੇ ਰਿਸ਼ਤਿਆਂ 'ਚੋਂ ਰਹਿਣ ਨਾਲੋਂ ਚੰਗਾ ਤੁਸੀਂ ਆਪਣੀ ਹੀ ਮੌਜ ਵਿੱਚ ਰਹੋ। ਸ਼ਬਦ ਸਿਰਫ ਚੁੱਭਦੇ ਨੇ, ਪਰ ਖਾਮੋਸ਼ੀਆਂ ਮਾਰ ਦਿੰਦੀਆਂ ਨੇ। ਤੇਰੇ ਨਾਲੋਂ ਚੰਗੇ ਤਾਂ ਮੇਰੇ ਦੁਸ਼ਮਣ ਨਿਕਲੇ, ਜੋ ਹਰ ਗੱਲ ਨਾਲ ਕਹਿੰਦੇ ਨੇ ਤੈਨੂੰ ਨਹੀਂ ਛੱਡਾਂਗੇ। ਮੈਨੂੰ ਪਤਾ ਹੈ ਕਿ ਤੁਸੀਂ ਕਿਤੋਂ ਹੋਰ ਦੇ ਮੁਸਾਫਰ ਹੋ, ਸਾਡਾ ਸ਼ਹਿਰ ਤਾਂ ਬਸ ਐਵੇਂ ਰਸਤੇ ਵਿੱਚ ਆਇਆ ਸੀ। ਥੋੜ੍ਹਾ ਸਬਰ ਕਰ, ਜਲਦੀ ਹੀ ਮਹਿਸੂਸ ਹੋਵੇਗਾ ਤੈਨੂੰ ਮੇਰਾ ਹੋਣਾ ਕੀ ਸੀ ਤੇ ਮੇਰਾ ਨਾ ਹੋਣਾ ਕੀ ਸੀ। ਜਵਾਬ ਤਾਂ ਹਰ ਗੱਲ ਦਾ ਦਿੱਤਾ ਜਾ ਸਕਦਾ ਹੈ, ਪਰ ਜਿਹੜਾ ਰਿਸ਼ਤਿਆਂ ਦੀ ਅਹਿਮੀਅਤ ਹੀ ਨਹੀਂ ਸਮਝ ਪਾਇਆ, ਉਹ ਸ਼ਬਦਾਂ ਨੂੰ ਕੀ ਸਮਝੇਗਾ। ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ, ਤਾਂ ਜੋ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰੀਏ ਤੁਹਾਡੇ ਕੋਲ ਸਭ ਤੋਂ ਪਹਿਲਾਂ ਅਪਡੇਟ ਆ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੁਹਾਡੇ ਲਈ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਆਉਂਦੇ ਰਹਾਂਗੇ। ਮੈਂ।